ਮੰਗਲਵਾਰ ਦੀ ਰਾਤ ਨੂੰ ਜਲੰਧਰ ਦੇ ਫਗਵਾੜਾ ਗੇਟ ਦੇ ਨਾਲ ਸਟੇ ਚੌਹਾਰ ਬਾਗ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿੱਥੇ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਖਾਣਾ ਬਣਾਉਣ ਸਮੇਂ ਗੈਸ ਲੀਕ ਹੋਣ ਦੇ ਨਾਲ ਧਮਾਕਾ ਹੋਇਆ ਤੇ ਧਮਾਕੇ ਦੀ ਆਵਾਜ਼ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਾਹਰ ਆਏ ਨੇ। ਉਹਨਾਂ ਵੇਖਿਆ ਕਿ ਸਿਲੰਡਰ ਦੇ ਨਾਲ ਧਮਾਕਾ ਹੋਇਆ ਤੇ ਅੱਗ ਲੱਗੀ ਹੋਈ ਹੈ। ਅੱਗ ਜਿਸ ਵੇਲੇ ਲੱਗਦੀ, ਉਸ ਵੇਲੇ ਘਰ ਦੇ ਵਿੱਚ ਪੰਜ ਮੈਂਬਰ ਮੌਜੂਦ ਸਨ ਤੇ ਦੋ ਬੱਚੇ ਵੀ ਸ਼ਾਮਲ ਸਨ। ਆਲੇ ਦੁਆਲੇ ਦੇ ਲੋਕ ਤੁਰੰਤ ਬਾਹਰ ਨਿਕਲੇ ਨੇ ਤੇ ਇਹਨਾਂ ਦਾ ਬਚਾਅ ਕੀਤਾ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਤੇ ਅੱਗ ਤੇ ਕਾਬੂ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਤਾਂ ਕਾਬੂ ਪਾਉਣ ਦੇ ਲਈ ਕਰੀਬ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗੀਆਂ ਨੇ। ਇਸ ਬਾਬਤ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਜਦ ਇਹ ਹਾਦਸਾ ਹੋਇਆ ਉਸ ਵੇਲੇ ਤੇ ਉੱਥੇ ਹੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰ ਦਾ ਇਹ ਕਹਿਣਾ ਹੈ ਕਿ ਜਿਸ ਵੇਲੇ ਹਾਦਸਾ ਹੋਇਆ ਉਸ ਵੇਲੇ ਘਰ ਦੇ ਬਾਹਰ ਫੋਨ ਤੇ ਗੱਲਬਾਤ ਕਰ ਰਿਹਾ ਸੀ। ਤੁਰੰਤ ਜਦ ਅੰਦਰ ਅੱਗ ਲੱਗਦੀ ਹੈ ਤੇ ਉਹ ਪਹੁੰਚਦਾ ਹੈ ਤੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਜੋ ਮੌਕੇ ਤੇ ਪਹੁੰਚੀ, ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਜਾਣਕਾਰੀ ਮਿਲਦੀ ਹੈ ਤਾਂ ਮੌਕੇ ਤੇ ਉਹ ਪਹੁੰਚੇ ਨੇ। ਸਿਲੰਡਰ ਬਲਾਸਟ ਹੋਣ ਦੇ ਨਾਲ ਇਹ ਧਮਾਕਾ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਸਹੀ ਸਲਾਮਤ ਬਾਹਰ ਕੱਢੇ ਗਏ ਨੇ।
ਨਾਮ ਆਪਣਾ ਕੀ ਨਾਮ ਆਪਣਾ?
ਸਰ, ਮੇਰਾ ਨਾਮ ਹੈਗਾ ਲੀਡਿੰਗ ਲੀਡਿੰਗ ਫਾਇਰਮੈਨ ਰਵਿੰਦਰ ਸਿੰਘ।
ਦੱਸੋ ਕੀ ਇਨਫੋਰਮੇਸ਼ਨ ਮਿਲੀ ਸੀ, ਕਿੰਨੇ ਵਜੇ ਸੂਚਨਾ ਮਿਲੀ ਸੀ ਅੱਗ ਦੀ?
ਸਰ, ਸਾਨੂੰ ਅੱਧਾ ਪੌਣਾ ਘੰਟਾ ਕਾਲ ਆਈ ਪਹਿਲਾਂ, ਫਾਇਰ ਆਪਣਾ ਫਗਵਾੜਾ ਗੇਟ ਚੌਂਕ ਮੋਬਾਈਲਾਂ ਵਾਲੀ ਗਲੀ ਦੇ ਵਿੱਚ ਘਰ ਦੇ ਵਿੱਚ ਅੱਗ ਲੱਗੀ ਹੈ ਅਤੇ ਅਸੀਂ ਮੌਕੇ 'ਤੇ ਆ ਕੇ ਜੀ ਅੱਗ 'ਤੇ ਕਾਬੂ ਪਾ ਲਿਆ ਗਾ।
ਕੀ ਕਾਰਨ, ਕਿੱਦਾਂ ਲੱਗੀ ਅੱਗ, ਪਤਾ ਲੱਗਾ ਕੁਛ?
ਅੱਗ ਸਰ ਗੈਸ ਲੀਕੇਜ ਦੇ ਨਾਲ ਹੀ ਹੋਇਆ ਕੰਮ ਜੀ।
ਕੋਈ ਸਿਲੰਡਰ ਵਗੈਰਾ ਬਲਾਸਟ ਹੋਇਆ ਕਿੱਦਾਂ?
ਸਿਲੰਡਰ ਸਰ ਅੰਦਰੋਂ ਇੱਕ ਤਾਂ ਬਲਾਸਟ ਹੋ ਗਿਆ ਜੀ ਅਤੇ ਇੱਕ ਦਾ ਬਚਾਅ ਆ, ਮਤਲਬ ਦੋ ਸਿਲੰਡਰ ਸੀਗੇ ਅੰਦਰੋਂ ਦੋਨੇ।
ਹੂੰ ਕਿੰਨ ਕਿੰਨਾ ਕੁ ਨੁਕਸਾਨ ਹੋਇਆ ਘਰ ਦੇ ਵਿੱਚ?
ਸਰ, ਅੰਦਰ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ ਉਹਨਾਂ ਦਾ ਜੀ ਅੰਦਰ ਦਾ।
ਤੇ ਘਰ ਦੇ ਵਿੱਚ ਉਸ ਟਾਈਮ ਕੌਣ ਸੀਗਾ?
ਇਹਨਾਂ ਦੀ ਫੈਮਿਲੀ ਮੈਂਬਰ ਹੀ ਸੀਗੇ ਸਰ।
ਤੁਹਾਨੂੰ ਕੋਈ ਜਾਨੀ ਨੁਕਸਾਨ ਹੋਇਆ ਉਹਨਾਂ ਦਾ ਕੋਈ?
ਨਹੀਂ ਨਹੀਂ, ਬਚਾ ਹੀ ਰਿਹਾ ਸਰ।
ਤੇ ਕਿੰਨਾ ਸਮਾਂ ਲੱਗ ਗਿਆ, ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ?
ਸਰ, ਸਾਨੂੰ ਤਕਰੀਬਨ ਲੱਗ ਹੀ ਗਿਆ ਜੀ, ਘੰਟਾ ਕੁ ਲੱਗ ਗਿਆ ਜੀ ਸਾਨੂੰ।
ਕਿੰਨੀਆਂ ਗੱਡੀਆਂ ਲੱਗੀਆਂ?
ਅਤੇ ਤਿੰਨ ਕੁ ਗੱਡੀਆਂ ਲੱਗ ਗਈਆਂ ਸਰ ਸਾਡੀਆਂ।
ਸਰ, ਕੋਈ ਛੱਤ ਨੂੰ ਵੀ ਨੁਕਸਾਨ ਹੋਇਆ ਇਹਨਾਂ ਦੇ?
ਸਰ, ਅੰਦਰ ਸਾਰਾ ਹੁਣ ਸਾਡੇ ਸਮਾਨ ਵੀ ਸੜ ਗਿਆ ਇਹਨਾਂ ਦਾ। ਉਹ ਜਿਹੜਾ ਕ ਕਮਰੇ ਦੇ ਅੰਦਰ ਸਾਰਾ ਹੀ ਇੱਦਾਂ ਸੜਨ ਦੇ ਨਾਲ ਨਾ, ਸੇਕ ਦੇ ਨਾਲ ਉਹ ਸਾਰੀ ਸੱਤ ਛੱਤ ਨੂੰ ਵੀ ਸੇਕ ਪੈ ਗਿਆ।
ਸਰ, ਪਤਾ ਲੱਗਿਆ ਫੈਮਿਲੀ ਦੇ ਅੰਦਰ ਕੌਣ ਕੌਣ ਸੀਗਾ ਘਰ ਦੇ ਮੌਜੂਦ ਉਸ ਟਾਈਮ?
ਸਰ, ਇਹਨਾਂ ਦੇ ਫੈਮਿਲੀ ਮੈਂਬਰ ਸੀਗੇ ਦੋ ਤਿੰਨ ਜਾਣੇ ਆ, ਲੇਡੀਜ਼ ਸੀਗੇ, ਬਚਾਅ ਹੀ ਹੈ ਜੀ ਉਹਨਾਂ ਦਾ।
ਬਚਾਇਆ ਉਹਨਾਂ ਦਾ?